ਅਲਵੇਲਾ ਪੰਜਾਬ ਗੁੜ ਸ਼ੱਕਰ ਕੁਲਹਾੜੇ ਤੁਹਾਡਾ ਬਹੁਤ ਬਹੁਤ welcome ਆ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਸਾਡੇ ਜੋ ਇੱਥੇ ਗੁੜ ਕੱਢਿਆ ਜਾ ਰਿਹਾ ਤੇ ਮਾਰਕੀਟ ਦੇ ਵਿੱਚ ਕਿੰਨਾ ਜ਼ਹਿਰ ਵੇਚ ਰਿਹਾ ਬਿਹਾਰੀ। ਮੈਂ ਤੁਹਾਨੂੰ ਇਹ ਅੱਜ ਸੁਚੇਤ ਕਰਨਾ ਚਾਹੁੰਦਾ ਕਿ ਜ਼ਹਿਰ ਕੱਢਣ ਦਾ ਕੰਮ ਔਰ ਗੰਦੇ ਤੋਂ ਗੰਦਾ ਗੁੜ ਤੇ ਮਾੜੀ ਤੋਂ ਮਾੜੀ ਖੰਡ ਪਾਉਣ ਦਾ ਕੰਮ ਇੱਥੇ ਪ੍ਰਵਾਸੀ ਮਜ਼ਦੂਰ ਕਰਦੇ ਪਏ ਆ ਪੰਜਾਬ 'ਚ। ਕੋਈ ਖਿਲਾਫ ਇਹਨਾਂ ਦੇ ਬੋਲਦਾ ਨਹੀਂ, ਪਰ ਹਿੰਮਤ ਕਿਸੇ ਨੂੰ ਤਾਂ ਕਰਨੀ ਪੈਣੀ ਹੈ ਜੀ। ਤੇ ਉਹ ਜ਼ਹਿਰ ਨੂੰ ਪਿੰਡਾਂ ਪਿੰਡਾਂ ਤੱਕ ਪਹੁੰਚਾਉਣ ਦਾ ਕੰਮ, ਘਰਾਂ ਤੱਕ ਤੁਹਾਡੇ ਜ਼ਹਿਰ ਪਹੁੰਚਾਉਣ ਦਾ ਕੰਮ ਸਾਡੇ ਪੰਜਾਬੀ ਹੀ ਕਰਦੇ ਨੇ। ਕੌਣ ਨੇ? ਜਿਹੜੇ ਪਿੰਡਾਂ 'ਚ ਫੇਰੀਆਂ ਕਰਦੇ ਆ, ਉੱਥੋਂ ਮਾੜਾ ਗੁੜ ਚੱਕਦੇ ਆ। ਪਹਿਲਾਂ ਮੈਂ ਗੱਲ ਹੀ ਮਾੜੇ ਗੁੜ ਤੋਂ ਸ਼ੁਰੂ ਕਰਦਾ। ਆਹ ਗੁੜ, ਕੈਮਰਾਮੈਨ ਲਾਗੇ ਮਾੜਾ ਜਿਹਾ, ਆਹ ਗੁੜ ਆ, ਇਹਦੇ ਵਿੱਚ ਸੈਫੋਲਾਈਟ ਦਾ ਕੈਮੀਕਲ ਔਰ ਫਸਾਈ ਤੋਂ ਰਿਜੈਕਟ ਹੋਈ ਗੰਦੀ ਖੰਡ ਜਿਹੜੀ 12 ਰੁਪਏ ਕਿਲੋ ਹੁੰਦੀ ਆ, ਉਹ ਇਹ 'ਚ ਪਾਈ ਜਾ ਰਹੀ ਆ। ਇਹਨੂੰ ਫੇਰੀਆਂ ਵਾਲੇ ਪਿੰਡਾਂ ਵਾਲੇ ਜਾ ਕੇ ਇਹਨਾਂ ਭਈਆਂ ਕੋਲੋਂ ਗੁੜ ਚੱਕਦੇ ਆ, ਫਿਰ ਤੁਹਾਡੇ ਘਰਾਂ ਤੱਕ ਪਹੁੰਚਦਾ ਆ 60 ਰੁਪਏ ਕਿਲੋ, 50 ਰੁਪਏ ਕਿਲੋ। ਮੈਂ ਆਪਣੀ ਕੋਈ ਵੱਡੀ ਪ੍ਰਮੋਸ਼ਨ ਕਰਨ ਵਾਸਤੇ ਨਹੀਂ ਕਹਿ ਰਿਹਾ, ਸੁਚੇਤ ਕਰ ਰਿਹਾ ਤੁਹਾਨੂੰ ਮੈਂ। ਇਹ ਤੁਸੀਂ ਖਾ ਰਹੇ ਹੋ, ਜੋ ਓਰੀਜਨਲ ਚੀਜ਼ ਹੈਗੀ ਆ, ਥੋੜ੍ਹਾ ਖਾ ਲਓ, ਖਰਾ ਖਾ ਲਓ। ਅਸੀਂ ਆਪਣੇ ਇੱਥੇ ਕੀ ਤਿਆਰ ਕਰ ਰਹੇ ਹਾਂ, ਜੋ ਨੈਚੁਰਲ ਕਲਰ ਆ, ਉਹ ਇਹ ਕਲਰ ਆ ਗੁੜ ਦਾ, ਜੋ ਧਰਤੀ ਦਾ ਨੇਚਰ ਹੁੰਦਾ, ਸੁਭਾਅ ਗੁੜ ਦਾ, ਇਹ ਕਲਰ ਹੁੰਦਾ। ਇਹਨੇ ਹੌਲੀ ਹੌਲੀ ਕਾਲਾ ਵੀ ਹੋਣਾ। ਆਹ ਸਾਡਾ ਗੁੜ ਹੈਗਾ ਜੀ, ਸੌਂਫ, ਜਵੈਣ, ਸੁੰਢ, ਮਸਾਲੇ ਵਾਲਾ ਗੁੜ। ਅਸੀਂ ਇੱਕ ਨਵਾਂ ਗੁੜ ਲਾਂਚ ਕੀਤਾ ਆ। ਇਹਦਾ ਜੋ ਪ੍ਰਾਈਸ ਹੈਗਾ, ਬੜਾ ਜੈਨੂਅਨ ਪ੍ਰਾਈਸ ਹੈਗਾ। 18 ਤਰ੍ਹਾਂ ਦੀਆਂ ਅਸੀਂ ਦੇਸੀ ਜੜੀਆਂ ਬੂਟੀਆਂ ਪਾ ਕੇ ਉਹਨੂੰ ਤਿਆਰ ਕੀਤਾ। ਸੋ ਮੈਂ ਇਹੀ ਕਹਾਂਗਾ ਕਿ ਮੁੜ ਕੇ ਬਾਅਦ ਵੀ ਤੁਸੀਂ ਗੁਰਦੇ ਫੜ ਕੇ ਤੇ ਵੱਡੀਆਂ ਵੱਡੀਆਂ MRI ਜਾ ਕੇ ਵੱਡੇ ਵੱਡੇ ਹਸਪੀਟਲਾਂ 'ਚ ਕਰਾਉਣੀਆਂ ਆ, ਤੇ ਪਹਿਲਾਂ ਹੀ ਸਹੀ ਖਾ ਲਓ। ਸੋ ਇਸ ਕਰਕੇ ਘਰਾਂ ਦੇ ਵਿੱਚ ਚੰਗਾ ਸਰ੍ਹੋਂ ਦਾ ਤੇਲ, ਚੰਗਾ ਗੁੜ, ਚੰਗਾ ਦੁੱਧ ਵਰਤੋ, ਬਹੁਤ ਵਧੀਆ ਰਹੋਗੇ। ਸੋ ਮੈਂ ਪੂਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਜਿੱਥੇ ਪਿੰਡਾਂ ਵਿੱਚ ਫੇਰੀਆਂ ਵਾਲੇ ਗੁੜ ਲੈ ਕੇ ਪਹੁੰਚੇ ਹੋਏ ਆ, ਉਹਨਾਂ ਪੁੱਛੋ, ਗੁੜ ਤੂੰ ਆਪ ਬਣਾਇਆ? ਫਿਰ ਪੁੱਛੋ, ਇਹ ਭਈਆਂ ਨੇ ਬਣਾਇਆ? ਸੈਂਪਲ ਲਓ, ਤੁਹਾਨੂੰ ਮਾੜੀ ਖੰਡ ਮਿਲੂ, ਉਹ 'ਚੋਂ ਕੈਮੀਕਲ ਮਿਲੂ। ਜੇ ਨਹੀਂ ਹਟਦੇ, ਮੈਂ ਤਾਂ ਤੁਹਾਨੂੰ ਠੋਕ ਕੇ ਕਹਾਂਗਾ, ਜੁੱਤੀ ਫਿਰੋ ਠੋਕ ਕੇ ਉਹਨਾਂ ਭਈਆਂ ਦੇ ਵੀ, ਤੇ ਜਿਹੜੇ ਪਿੰਡਾਂ 'ਚ ਫੇਰੀਆਂ ਕਰ ਤੁਹਾਨੂੰ ਇਹ ਗੰਦਾ ਜ਼ਹਿਰ ਪਹੁੰਚਾ ਰਿਹਾ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ, ਸਾਡੇ ਵੱਲੋਂ ਜੀ ਪੂਰੇ ਵਰਲਡ ਲੈਵਲ ਤੇ 50,000 ਰੁਪਏ ਦਾ ਦਾਅਵਾ, ਪਹਿਲਾਂ 20,000 ਦਾ ਕੀਤਾ ਸੀ, 50,000 ਦਾ ਦਾਅਵਾ ਕਰਤਾ ਵੀ ਸਾਡੀ ਕੋਈ ਤੁਸੀਂ ਇਹ 'ਚੋਂ ਕੱਢ ਦੋਗੇ ਕਿਸੇ ਤਰ੍ਹਾਂ ਦਾ ਕੈਮੀਕਲ ਤੇ 50,000 ਰੁਪਏ ਉਹਨੂੰ ਅਸੀਂ ਸਨਮਾਨ ਕਰ ਦਾਂਗੇ। ਠੀਕ ਹੈ, ਸੋ ਸਪੋਰਟ ਕਰੋ ਪੰਜਾਬੀਆਂ ਨੂੰ, ਚੰਗੀ ਚੀਜ਼ ਖਾਓ। Thank you.